ਕ ਜਿਹੜਾ ਪਾ ਟਸਟ ਹੈ ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਅੰਤਗਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾ ਇੱਕ ਜਾਤੀ ਔਰ ਧਰਮ ਪੋਸ਼ ਕੇ ਮਾਰਿਆ ਗਿਆ ਔਰ ਬਹੁਤ ਘਿਣਾਉਣਾ ਔਰ ਕਸਾਈਆਂ ਤੋਂ ਮਾਰਾ ਕਰਮ ਕੀਤਾ ਮੈਂ ਸਮੇਂ ਨਾਲ ਵੀ ਜਿਹੜਾ ਇਹ ਪਾ ਟਸਟ ਉਸ ਕਰਕੇ ਰੱਖਿਆ ਗਿਆ ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹਟਪਟ ਸੀ ਪਹਾਨ ਵਾਲੇ ਸਮੇਂ ਤੇ ਯਾਤਰੀਆਂ ਤੇ ਹਮਲਾ ਹੋ ਸਕਦਾ ਮੈਂ ਸਮਝਦਾ ਨਾ ਵੀ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਕਿ ਜਿਹੜਾ ਉੱਥੇ ਉਹ ਹਮਲਾ ਹੋਇਆ ਔਰ ਬੇਗਨਾ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਤ ਲੈ ਕੇ ਆਪਣੇ ਨਿਕਲੇ ਸੀ ਤੇ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਗੜ ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਗੜ ਵੀ ਕਿਹਾ ਜਾਂਦਾ ਹੈ ਪਾਕਿਸਤਾਨ ਨੇ ਲਲਕਾਰਿਆ ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਝੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ ਪਰ ਜਿਹੜੇ ਅੰਤਕਵਾਦੀ ਜਿਹੜੀ ਐ ਸੋਚ ਦੇ ਰੋਗ ਨੇ ਉਹਨਾਂ ਦੇ ਅੱਡੇ ਨੂੰ ਨਸ਼ਤਰਬੂਧ ਕੀਤਾ ਜਾਏ ਉਹ ਨਸ਼ਤਰਬੂਧ ਕਰਕੇ ਉਹਨਾਂ ਅੱਡੇਆਂ ਦੇ ਉੱਤੇ ਅਟੈਕ ਕੀਤਾ ਜਾਏ ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ ਉਹਨਾਂ ਨੂੰ ਇਹ ਸੁਰੱਖਸ਼ਣ ਚ ਫਲ ਭਲ ਰਿਹਾ ਔਰ ਉਹ ਜੀਸਰ ਸੁਰੱਖਿਆ ਦੇ ਨਿਯਮ ਨੂੰ ਪਾਲਣ ਦੇ ਨੇ ਇਹ ਉਹ ਨਾਗ ਜਿਹੜਾ ਪਾਲਣ ਦੇ ਨੇ ਉਹ ਮੁਰਗੇ ਘਰ ਦੇ ਨੂੰ ਦੱਸਦਾ ਪਾਲਣ ਵਾਲੇ ਨੂੰ ਦੱਸਦਾ ਹੁੰਦਾ ਅੱਜ ਮੈਂ ਕਹਿੰਦਾ ਵੀ ਇਹ ਜਾਨਵਰਾਂ ਵਾਲਾ ਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਹਸਮਤਾ ਤੇ ਕੁਠਾਰਾ ਕਾਤ ਕੀਤਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੀ ਦਾ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਦਾ ਸਰਪੰਦ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਗੁਰੂ ਮਾਰਾ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋ ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਕਿ ਬਹੁਤ ਮਾੜੀ ਔਰ ਬੇहद ਘਟਰਾ ਵਾਪਰੀ ਹੈ ਔਰ ਮੇਰੇ ਤੋਂ ਪਹਿਲੋ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਨੇ 10 ਹਲਕਾਂ ਚਾਹ ਬਟਾਲਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ ਕਿਉਂ ਜਿੰਨੇ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਭਾਸ਼ਾ ਦੀ ਨਕੀਤੀ ਉੱਤੇ ਕਰਦਾ ਰਿਹਾ ਤਾਂ ਮੈਂ ਬਕੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਸ਼੍ਰੋਮਣੀ ਕਾਲੀ ਦਲ ਨੇ ਮੈਂ ਵੇਖਿਆ ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ ਨਿਕੇ ਲਗੇ ਬੱਚੇ ਜਿੰਨਾ ਮਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਿਹੜੀ ਪਹੇਗੀ ਇਹ ਪਾਕਿਸਤਾਨੀ ਚੀਜ਼ ਤੋਂ ਬਾਜ਼ ਨਹੀਂ ਆਸਾ ਹਿੰਦੁਸਤਾਨ ਦੀ ਪ੍ਰੈਮੀਅਰ ਗਵਰਨਮੈਂਟ ਆਫ ਇੰਡੀਆ ਨਰਿੰਦਰ ਮੋਦੀ ਜੀ ਨੂੰ ਇਹ ਜੈਕ ਅਟੈਕ ਕਰਨਾ ਚਾਹੀਦਾ ਕੋਈ ਜਿਹੜਾ ਅੱਗੇ ਕੀਤਾ ਸੀ ਉਦਾਂ ਹੀ ਕਰਨਾ ਚਾਹੀਦਾ ਜੇ ਨਾ ਕੀਤਾ ਇਹਨਾਂ ਨੂੰ ਮੂੰਹ ਪਹੇਗਾ ਤੇ ਪੈਣਿਆ ਕੇ ਵੀ ਪਰ ਉਹ ਬੱਚਿਆਂ ਦਾ ਪਰ ਜਿੱਦਾਂ ਫੁਆਸ਼ਰ ਵੇਖਿਆ ਜੇ ਬੱਚੇ ਨਿਕਲ ਕੇ ਬਿਲਕੁਲ ਦੇ ਪਿਆ ਮੈਂ ਕਹਿੰਦਾ ਲੱਖ ਲਾਂਖ ਤੇ ਹੋਏ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ ਪਰ ਇੱਕ ਗੱਲ ਜ਼ਰੂਰ ਕਹਾਂਗਾ ਜਿਹੜਾ ਉੱਥੇ ਅਤਿਆਚਾਰ ਜੋ ਆ ਇਹ ਸਾਡੇ ਪ੍ਰਧਾਨ ਮੰਤਰੀ ਨੂੰ ਜਿੰਦਗੀ ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਘੱਟੋ-ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ ਜਿਹੜੇ ਆਪਣੇ ਪਾਲਣ ਪੋਸ਼ਣ ਕਰ ਸਕਣ ਬੱਚਿਆਂ ਦੇ ਮਾੜਾ ਕੁਝ ਨਾ ਕਹਿੰਦਾ ਮੈਂ ਜੇ ਇਹ ਗੱਲ ਕਵਾਂਗਾ ਇਹ ਭਾਰਤ ਸਰਕਾਰ ਨੂੰ ਚੰਨੇ ਆਉਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਉਹਨਾਂ ਨੂੰ ਪਹਿਲਾਂ ਹੀ ਚੀਜ਼ ਦਾ ਪਤਾ ਸੀ ਜੇ ਪਜ਼ਾਰ ਨਿਫਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਦੇ ਸਾਰੇ ਚੀਜ਼ ਦਾ ਪਤਾ ਨੁਕਸਾਨ ਹੋਇਆ ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸੀਜ਼ ਹੋਏ ਨੇ ਉੱਥੇ ਉਹਨਾਂ ਨੂੰ ਪ੍ਰਣਾਮ ਕਰਦਾ ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੀ ਸਵਰਗ ਜਵਸਾ ਦਈ ਤੇ ਪਿਛੇ ਪਹਾੜਾਂ ਮੰਦਾ ਪਰਿਵਾਰ ਨੂੰ ਬਲ ਬਖਸ਼ੀ ਮੋਦਕੋਈ ਨਾ ਕਹਿੰਦਾ ਫਤੇ ਬਣਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ